ਲੋਕਾਂ ਨੂੰ ਇਹ ਮਹਿਸੂਸ ਹੋਵੇ ਕਿ ਅਗਰ ਬੀਜੇਪੀ ਦਾ ਮੇਅਰ ਬਣੇਗਾ ਤੇ ਸਾਡੇ ਸ਼ਹਿਰ ਦਾ ਇਹ ਭਲਾ ਹੋਏਗਾ, ਇਹ ਬਿਊਟੀਫਿਕੇਸ਼ਨ ਹੋਏਗੀ ਔਰ ਇਮਾਨਦਾਰੀ ਦੇ ਨਾਲ ਹੋਏਗੀ।
ਜਲੰਧਰ ਦਾ ਵਿਸ਼ਵਾਸ, ਜਿੱਥੇ ਮੋਦੀ ਉੱਥੇ ਵਿਕਾਸ। ਇਹ ਜਿਹੜਾ ਸਾਡਾ ਵਿਜ਼ਨ ਡਾਕੂਮੈਂਟ ਹੈ, ਜਿਹੜਾ ਵੀ ਅੱਜ ਤੱਕ ਮੋਦੀ ਸਰਕਾਰ ਨੇ ਚਾਹੇ ਦੇਸ਼ 'ਚ ਮੈਨੀਫੈਸਟੋ ਜਾਰੀ ਕੀਤਾ, ਜੋ ਕਿਹਾ ਉਹ ਕੀਤਾ। ਜਲੰਧਰ ਦੇ ਲੋਕਾਂ ਲਈ ਆਪ ਤੇ ਕਾਂਗਰਸ ਸਰਕਾਰ ਦੇ ਲਾਰਿਆਂ ਦੀ ਭਰਮਾਰ ਬਾਰੇ ਤਾਂ ਭੰਡਾਰੀ ਸਾਹਿਬ ਨੇ ਦੱਸਤਾ ਹੈ, ਕਿਉਂਕਿ ਪੰਜ ਸਾਲ ਕਾਂਗਰਸ ਦੀ ਸਰਕਾਰ 'ਚ ਤਾਂ ਹਜ਼ਾਰ ਕਰੋੜ ਦਾ ਘੁਟਾਲਾ ਹੋਇਆ ਹੀ ਹੋਇਆ। ਇਹ ਤਿੰਨ ਸਾਲ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਸੁੱਤੀ ਰਹੀ। ਵਿਜੀਲੈਂਸ ਇਨਕੁਆਰੀਆਂ, ਮੈਂ ਰੋਜ਼ ਅਖਬਾਰ ਪੜ੍ਹਦਾ ਸੀ, ਕਦੀ ਸ਼ਿਵ ਜੀ ਦੀ ਸਟੋਰੀ ਹੁੰਦੀ ਸੀ, ਕਦੀ ਅਸ਼ੋਕ ਜੀ ਲਿਖਦੇ ਸੀ, ਗੁਲਸ਼ਨ ਜੀ, ਖੁਰਾਨਾ ਜੀ, ਪਰਵ ਜੀ, ਤੁਹਾਡੇ ਚੈਨਲਾਂ ਤੇ ਚੱਲਦਾ ਸੀ। ਤੇ ਵਿਜੀਲੈਂਸ ਦੀਆਂ ਫਾਈਲਾਂ ਤੁਹਾਡੇ ਦਬਾਅ ਕਰਕੇ, ਮੀਡੀਆ ਦੇ ਕਰਕੇ ਵਿਜੀਲੈਂਸ ਸਮਾਰਟ ਸਿਟੀ ਦੇ ਵਿੱਚ ਘੁਟਾਲੇ ਦੀਆਂ ਫਾਈਲਾਂ ਲੈ ਗਈ, ਉਹਨਾਂ ਦੀ ਕੋਈ ਇਨਕੁਆਰੀ ਨਹੀਂ ਹੋਈ। ਇਸ ਕਰਕੇ ਲਾਰਿਆਂ ਦੀ ਭਰਮਾਰ ਲਿਖੀ ਹੈ। ਜਿਹੜਾ ਆਪਾਂ ਲਿਖਿਆ ਕਿ ਸੀਵਰੇਜ, ਅੱਜ ਜਲੰਧਰ ਸ਼ਹਿਰ ਦੇ ਹਰ ਗਲੀ ਮੁਹੱਲੇ ਦੇ ਵਿੱਚ ਪਾਣੀ ਪੀਣ ਵਾਲਾ ਜਿਹੜਾ ਸੀਵਰੇਜ ਨਾਲ ਮਿਕਸ ਹੋ ਕੇ ਆ ਰਿਹਾ, ਪਾਣੀ ਜਿਹੜਾ ਸਮੈਲ ਵਾਲਾ ਆ ਰਿਹਾ, ਲੋਕ ਪੈਸੇ ਦੇ ਕੇ ਸੀਵਰੇਜ ਖੁਲਾ ਰਹੇ ਆ। ਟੁੱਟੀਆਂ ਸੜਕਾਂ, ਸਟਰੀਟ ਲਾਈਟਾਂ ਬੰਦ ਹੈ। ਬਿਲਡਿੰਗ ਬ੍ਰਾਂਚ ਤਾਂ ਸੁਵਿਧਾ ਦਾ ਅੱਡਾ ਹੋਣਾ ਚਾਹੀਦਾ ਸੀ ਅਦਾਰਾ, ਅੱਜ ਉਹ ਕਮਾਈ ਦਾ ਅੱਡਾ ਬਣਿਆ ਹੈ। ਤੇ ਇਹ ਸਾਰੇ ਇਲਾਕਿਆਂ ਬਾਰੇ ਵੀ ਮੈਂ ਇੱਕ ਜਿਹੜਾ ਲਾਰਿਆਂ ਦਾ ਹੈ, ਉਹਦੇ ਚ ਇੱਕ ਲਾਸਟ ਪੁਆਇੰਟ ਹੈ, ਉਹ ਮੈਂ ਪੜ੍ਹ ਦਿੰਦਾ, ਬਾਕੀ ਤਾਂ ਸਾਰਿਆਂ ਦੇ ਕੋਲ ਪਹੁੰਚ ਗਿਆ ਹੈ। ਇੱਕ ਜਿਹੜੀ ਪੰਜ ਕਿਲੋਮੀਟਰ ਸੜਕ ਪੰਜਾਹ ਕਰੋੜ ਦੀ ਐਚਐਮਵੀ ਕਾਲਜ ਤੋਂ ਉੱਥੇ ਬਣਾਈ ਸੀ, ਅਸੀਂ ਉਹਦਾ ਵੇਰਵਾ ਦਿੱਤਾ ਹੈ। ਅਸੀਂ ਵੇਰਵਾ ਦਿੱਤਾ ਹੈ ਕਿ ਜਿਹੜਾ ਹਰ ਰੋਜ਼ ਅਟਾਰੀ ਬਾਜ਼ਾਰ, ਰਸਤਾ ਮੁਹੱਲਾ, ਮਾਈ ਹੀਰਾ ਗੇਟ, ਚਰਨਜੀਤਪੁਰਾ, ਸ਼ੇਖਾਂ ਬਾਜ਼ਾਰ, ਇਹ ਜਿਹੜਾ ਸਾਡਾ ਪੁਰਾਣਾ ਸ਼ਹਿਰ ਹੈ, ਇੱਥੇ 'ਚ ਰਹਿਣ ਵਾਲੇ ਲੋਕ ਤੇ ਦੁਕਾਨਦਾਰ ਹਰ ਰੋਜ਼ ਸੀਵਰੇਜ ਬਲਾਕ ਦੀ ਪ੍ਰੋਬਲਮ ਤੋਂ ਪਰੇਸ਼ਾਨ।